ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਮੈਂ ਇਹੀ ਅੱਜ ਸਾਡੇ ਸਰਪੰਚ ਸਾਹਿਬ ਵੱਲੋਂ, ਮੈਂ ਫੇਰ ਸਾਰੇ ਨਗਰ ਨਿਵਾਸੀਆਂ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਦਾ ਮੈਂ ਧੰਨਵਾਦ ਕਰਦਾ ਤੇ ਪਹੁੰਚਣ ਦੇ ਨਾਲ ਹੀ ਮੈਂ ਇਹਨਾਂ ਤੋਂ ਇਹ ਮੰਗ ਹੀ ਕਰਦਾ ਕਿ ਨਗਰ ਸਹਿਜੜਾ ਬਹੁਤ ਵਧੀਆ ਪਿੰਡ ਹੈ। ਮੈਂ ਕਈ ਥਾਂ ਜਾਣਾ, ਕਈ ਕਹਿੰਦੇ ਨੇ ਸਹਿਜੜਾ ਪਿੰਡ ਹੈ ਜਿਹੜਾ ਕਲੇਸੀ ਹੈ। ਕਈ ਮਾਸਟਰ ਵੀ ਕਹਿੰਦੇ ਆ ਸਾਡੇ, ਆਪ ਹੀ ਅਸੀਂ ਸੁਣਦੇ ਆ ਪ੍ਰਸ਼ਾਸਨ ਦਫ਼ਤਰਾਂ ਤੋਂ, ਸਹਿਜੜਾ ਸਹਿਜੜਾ ਪਿੰਡ ਕਲੇਸੀ ਨਹੀਂ ਹੈ, ਆਪਣਾ ਪਿੰਡ ਹੈ। ਉਹ ਸੱਚੀ ਗੱਲ ਕਹਿ ਦਿੰਦਾ ਹੈ। ਆਪਣੇ ਪਿੰਡ ਦੇ ਵਿੱਚ ਆਪਾਂ ਮੂੰਹ ਤੇ ਗੱਲ, ਕਿਉਂਕਿ ਕਹਿੰਦੇ ਵੱਧ ਜਿਹੜਾ ਮੱਝ ਮਾਰਦੀ ਹੁੰਦੀ ਆ, ਉਹਦੇ ਥੱਲੇ ਨਾ ਦੁੱਧ ਤੇ ਘਿਓ ਵੱਧ ਹੁੰਦਾ ਮਾਰਨ ਵਾਲੀ ਮੱਝ ਥੱਲੇ। ਇਹ ਆਪਣਾ ਪਿੰਡ ਹੈ ਜਿਹੜਾ, ਇਹ ਆਪਣਾ ਪਿੰਡ ਸੱਚਾਈ ਦੇ ਉੱਤੇ ਬੋਲਦਾ ਹੈ ਔਰ ਹਰ ਜਗ੍ਹਾ ਤੇ ਬੋਲਦਾ ਹੈ। ਇੱਥੇ ਲੀਡਰ ਪੈਦਾ ਹੋਏ ਨੇ, ਇੱਥੇ ਡਿਪਟੀ ਸਿਹਤ ਮੰਤਰੀ ਪੈਦਾ ਹੋਏ ਨੇ ਔਰ ਇੱਥੇ ਵੱਡੇ ਵੱਡੇ ਸਮਾਜ ਸੇਵੀ ਪੈਦਾ ਹੋਏ ਨੇ, ਧਾਰਮਿਕ ਆਗੂ ਪੈਦਾ ਹੋਏ ਨੇ। ਮਿੱਤ ਸਿੰਘ ਜੀ ਸਹਿਜੜਾ ਹੁਣੀ ਪੈਦਾ ਹੋਏ ਆ। ਤੁਸੀਂ ਦੇਖਿਆ, ਬਹੁਤ ਚੰਗਾ ਪਿੰਡ, ਪਿੰਡ ਕਲੇਸੀ ਨਹੀਂ ਹੈ। ਪਰ ਜਦੋਂ ਸਾਡੇ ਵਿੱਚ ਕੰਪੀਟੀਸ਼ਨ ਨਾ ਹੋਵੇ, ਤਕਰਾਰ।